ਤਾਂ ਫਿਰ ਪਿੱਛੇ ਖਲਾਰ ਚ ਪਾਣੀ ਬਹੁਤ ਜ਼ਿਆਦਾ ਤੇ ਉਹਦੇ ਤੇ ਦਸ ਦਸ ਫੁੱਟ ਪਾਣੀ ਸੀ।
ਇਹ ਲਗਭਗ ਤੀਹ ਫੁੱਟ ਲਾਉਣ ਡਏ।
ਇਹ ਕਿੰਨੇ ਏਕੜ ਥਾਂ ਹੋਊ ਸਾਰੀ?
ਹਾਂ ਤੇ ਬੜਾ ਆ। ਆਹ ਪਿਆ ਲਾਈਆਂ, ਉਹ ਵੀ ਮਰ ਜਾਂਦੀਆਂ, ਉਹ ਵੀ ਮਰ ਜਾਂਦੀਆਂ। ਆਹ ਫਿਰ ਕੁਛ ਨੀ ਪਾਣੀ ਹੈਗਾ ਵਾ ਇਹ ਬਾਹਰ। ਇਹ ਮੱਝ ਦੋਹਰੇ ਪਾਣੀ ਆ। ਆ ਵੀ ਤੁਹਾਡੇ ਪੱਠੇ ਨਹੀਂ ਰਹੇ,
ਹੂੰ ਪਾਣੀ ਪਾਣੀ ਨੇ ਗਾਲ ਕੇ ਕੁੜੀ।
ਦੋਹਰੇ ਬੀਜੇ, ਦੋਹਰੇ ਨੇ। ਆ ਆਹ ਵੇਖੋ, ਬਹੁਤ ਬੁਰਾ ਹਾਲ ਆ, ਬੜੀ ਬਰਬਾਦੀ ਦੋਹਰੇ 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 ਤੇਰੀ।
ਤੇਰੇ ਇਲਾਕੇ ਵਿੱਚ ਜਸੜਵਾਲ ਦੇ ਥੱਲੇ ਵੀ ਬੜੀ ਹੋਈ।
ਬਹੁਤ ਜ਼ਿਆਦਾ ਉੱਥੇ ਵੀ ਪਿਆ ਜੀ।
ਇਹ ਨੀ ਕਿਸੇ ਦੇ ਵੱਸ ਹੀ ਨਹੀਂ ਰਿਹਾ ਇਹ।
ਹਾਂ, ਬਹੁਤ ਜ਼ਿਆਦਾ ਪਾਣੀ ਉੱਥੇ ਤਾਂ ਜੇ ਹੱਥ ਪਾਣੀ ਇੰਨਾ ਪਾਣੀ ਹੈ ਨਾ, ਚਾਰ ਚਾਰ ਫੁੱਟ ਆ ਉੱਥੇ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਸਰਵਨ ਸਿੰਘ ਜੀ।
ਕਿਹੜਾ ਪਿੰਡ ਜੀ?
ਜਸਤਰਵਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਤੁਹਾਡੀ ਜਿਹੜੀ ਦੇਖ ਚੁੱਕੇ ਹਾਂ ਜ਼ਮੀਨ ਜਿਹੜੀ ਹੈ, ਕੀ ਇਹ ਛੱਪੜ ਹੈ, ਕੀ ਹੈ?
ਇਹ ਭਾਈ ਸਾਰੀ ਨਿਮਾਣ ਪੈਲੀ ਜਿੰਨੀ ਵੀ ਹੈ।
ਅੱਛਾ ਜੀ।
ਹਾਂਜੀ, ਤੇ ਮੈਂ ਪਹਿਲੀ ਵਾਰੀ ਇਹ ਥਾਂ ਲਿਆ ਆ। ਹਾਂਜੀ, ਤੇ ਇਹਦਾ ਲੱਖ ਸਾਢੇ ਤੇਰਾਂ ਕਿੱਲੇ ਥਾਂ ਲਿਆ ਤੇ ਇਹਦਾ ਲਗਭਗ ਠੇਕਾ ਚਾਰ ਲੱਖ ਛੱਤੀ ਹਜ਼ਾਰ ਰੁਪਏ ਦੇ ਕਰੀਬ ਬਣਦਾ, ਤੇ ਉਹ ਮੈਂ ਠੇਕਾ ਦੇ ਚੁੱਕਿਆ। ਇਹ ਜਦੋਂ ਬਰਸਾਤ ਹੋਈ ਆ, ਸਭ ਤੋਂ ਪਹਿਲਾਂ ਡੁੱਬਦਾ ਆ ਤੇ ਮਗਰੋਂ ਪਾਣੀ ਨਿਕਲਦਾ।
ਅੱਛਾ ਜੀ। ਅੱਛਾ ਜੀ।
ਮੈਂ ਗਰੀਬ ਇਹਦੇ ਵਿੱਚ ਰਗੜਿਆ ਗਿਆ, ਮੈਂ ਬਹੁਤ ਘਾਟਾ ਪਾਇਆ ਜੀ।
ਅੱਛਾ ਜੀ।
ਵੀ ਹਿਸਾਬ ਕਰ ਲਓ ਕਿ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਪਾਣੀ ਇਹਦੇ ਇਹਦੇ ਵਿੱਚ ਅਜੇ ਵੀ ਖਲੋਤਾ। ਪਤਾ ਨਹੀਂ ਇਹ ਮਹੀਨੇ ਨੂੰ ਸੁੱਕਦਾ, ਕਦੋਂ ਸੁੱਕਦਾ।
ਇਹਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਅੱਗੋਂ?
ਨਿਕਾਸ ਹੈਗਾ, ਬਹੁਤ ਘੱਟ ਆਉਂਦਾ, ਮਗਰੋਂ ਅਖੀਰ ਤੇ ਥੋੜ੍ਹਾ ਥੋੜ੍ਹਾ ਪਾਣੀ ਨਿਕਲਦਾ, ਐਡਾ ਨਿਕਾਸ ਨਹੀਂ ਇਹਦਾ ਹੈਗਾ। ਹਾਂਜੀ।
ਟੋਟਲ ਕਿੰਨੇ ਲੱਖ ਰੁਪਈਆ ਤੁਸੀਂ ਇਸ ਵੇਲੇ ਇੱਥੇ ਲਾ ਚੁੱਕੇ ਹੋ?
ਇੱਥੇ ਕੋਈ ਟੋਟਲ ਜਿਹੜਾ ਕੋਈ ਸਾਢੇ ਕੁ ਪੰਜ ਲੱਖ ਰੁਪਈਆ ਮੈਂ ਲਾ ਚੁੱਕਿਆ।
ਅੱਛਾ ਜੀ।
ਹਾਂਜੀ।
ਕਿਹੜੀ ਫਸਲ ਸੀ ਇੱਥੇ ਤੁਹਾਡੀ?
ਇਹਦੇ ਵਿੱਚ ਝੋਨਾ ਬੀਜਿਆ ਸੀ ਜੀ।
ਅੱਛਾ ਜੀ।
ਹਾਂਜੀ।
ਕੀ ਪਹਿਲੀ ਵਾਰ ਫਸਲ ਕੀਤੀ ਤੁਸੀਂ ਠੇਕੇ ਤੇ?
ਇਹ ਮੈਂ ਪਹਿਲੀ ਵਾਰੀ ਲਈ ਆ, ਆੜ੍ਹਤੀਏ ਕੋਲੋਂ ਵਿਆਜੀ ਪੈਸੇ ਚੁੱਕ ਕੇ ਲਈ ਵੀ ਚੱਲ ਮੈਂ ਵੀ ਕਰਕੇ ਵੇਖਣਾ।
ਜੀ।
ਹਾਂਜੀ।
ਘਰ ਬੂਹਾ ਆਪਣਾ?
ਘਰ ਬੂਹਾ ਨਹੀਂ, ਮੈਂ ਵੀ ਕਿਸੇ ਦੇ ਘਰ 'ਚ ਰਹਿਣਾ।
ਅੱਛਾ ਜੀ।
ਹਾਂਜੀ।
ਤੇ ਬਾਹਰੋਂ ਆਣ ਕੇ ਬੈਠੇ ਹੋ ਕਿ ਪਿੰਡ ਦੇ ਹੀ ਹੋ?
ਨਹੀਂ, ਬਾਹਰੋਂ ਆ ਕੇ ਬੈਠਾ।
ਅੱਛਾ।
ਹਾਂਜੀ।
ਕੀ ਮਦਦ ਦੀ ਗੁਹਾਰ ਮੰਗਦੇ ਹੋ ਲੋਕਾਂ ਤੋਂ, ਦਾਨੀ ਸੱਜਣਾ?
ਮੈਂ ਇਹੋ ਕਹਿਣਾ ਕਿ ਦਾਨੀ ਸੱਜਣਾ, ਸਿੱਖ ਜਥੇਬੰਦੀਆਂ ਜਿਹੜੀ ਵੀ ਆ, ਕੋਈ ਸਰਕਾਰ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੋਈ ਮਦਦ ਹੋ ਜਾਵੇ ਤੇ ਸੋ ਚੰਗੀ ਗੱਲ ਨਹੀਂ, ਤੇ ਮੈਂ ਸਾਰੀ ਉਮਰ ਮੈਂ ਨਿਕਲ ਨਹੀਂ ਸਕਦਾ ਕਰਜ਼ੇ ਵਿੱਚ। ਹਾਂਜੀ।
ਇਹ ਤੁਸੀਂ ਵਿਆਜੀ ਚੁੱਕੇ ਸੀ ਵੈਸੇ ਕਿ ਕਿ ਦੂਜੇ ਉਸ ਤਰ੍ਹਾਂ ਲਏ?
ਇਹ ਵਿਆਜ ਤੋਂ ਲਏ ਜੀ। ਹਾਂਜੀ।
ਕਿੰਨੇ ਰੁਪਈਏ ਵਿਆਜ ਤੇ?
ਇਹ ਮੈਂ ਤਿੰਨ ਪਰਸੈਂਟ ਵਿਆਜ ਤੇ ਲਿਆ ਜੀ।
ਅੱਛਾ।
ਹਾਂਜੀ।
ਹੁਣ ਤੇ ਤੰਗ ਪਰੇਸ਼ਾਨ ਕਰਦੇ ਤੁਹਾਨੂੰ?
ਹਾਂਜੀ, ਉਹਨਾਂ ਵੇਖੋ ਜੀ, ਉਹਨਾਂ ਨੇ ਤੇ ਵਿਆਜ ਦੇ ਪੈਸੇ ਲੈਣੇ ਵੀ ਫਸਲ ਲਿਆ, ਤੇ ਮੇਰੇ ਕੋਲ ਹੋਇਆ ਕੁਝ ਨਹੀਂ ਗਾ ਇਹਦੇ ਵਿੱਚ। ਹਾਂਜੀ, ਤੇ ਮੈਂ ਕਿੱਥੋਂ ਫਸਲ ਦੇਣਾ? ਮੈਂ ਤੇ ਹੋਈ ਬੇਨਤੀ ਕਰਨਾ ਕਿ ਜੋ ਮੇਰੀ ਭੈਣ ਭਰਾ ਕੋਈ ਮੇਰੀ ਮਦਦ ਕਰ ਦੇਵੇ ਤੇ ਚਲੋ ਮੇਰਾ ਕੁਛ ਥਾਂ ਸੌਖਾ ਹੋ ਜੂ। ਹਾਂਜੀ।
ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਇਹ 'ਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਉਹਨਾਂ ਜਿਨ੍ਹਾਂ ਕੋਲ ਪੈਸੇ ਲਏ ਨੇ, ਉਹ ਮੈਨੂੰ ਤੰਗ ਕਰਦੇ ਨੇ ਕਿ ਸਾਨੂੰ ਹੋਰ ਨਹੀਂ ਤੇ ਪੈਸੇ ਦੇ, ਤੇ ਫਸਲ ਮੇਰਾ ਡੁੱਬ ਗਿਆ, ਮੈਂ ਪੈਸੇ ਕਿਤੋਂ ਵੀ ਦੇਣ ਜੋਗਾ ਨਹੀਂ ਗਾ। ਤੇ ਮੈਂ ਦਾਨੀ ਸੱਜਣਾ ਅੱਗੇ, ਵੀਰਾਂ ਭੈਣਾਂ ਭਰਾ ਅੱਗੇ ਬੇਨਤੀ ਕਰਦਾ ਕਿ ਮੇਰੀ ਮਦਦ ਕੀਤੀ ਜਾਵੇ, ਨਹੀਂ ਤੇ ਮੈਂ ਕਿ ਆਪਣੇ ਘਰਾਂ 'ਚ ਘਰ ਜੀਆਂ ਦੇ ਵਿੱਚ ਰਹਿ ਸਕਾਂ। ਜੇ ਮੇਰੀ ਮਦਦ ਨਾ ਹੋਈ ਤੇ ਮੈਂ ਤਾਂ ਆਪਣੇ ਘਰ ਜੀ ਸਦਕੇ ਵੀ ਕਿਸੇ ਪਾਸੇ ਨਿਕਲ ਜਾਣਾ। ਇਸੇ ਤਰ੍ਹਾਂ ਤੇ ਕਈ ਆਮ ਜਿਹੜੇ ਫਿਰ ਖੁਦਕੁਸ਼ੀਆਂ ਕਰਦੇ ਕਿ ਮੈਂ ਤੰਗ ਕਰਦੇ ਤੇ ਮੈਂ ਕਿਹੜੇ ਬੰਨੇ ਜਾਵਾਂ। ਖੁਦਕੁਸ਼ੀ ਤੋਂ ਬਗੈਰ ਤਾਂ ਉਹਦਾ ਕੋਈ ਮੁੜ ਕੇ ਰਾਹ ਨਹੀਂ ਗਾ ਲੱਭਦਾ। ਤੇ ਇਸ ਕਰਕੇ ਮੈਂ ਨਾ ਮੇਰੀ ਮਿੰਨਤ ਮਿੰਨਤ ਵਾਲੀ ਗੱਲ ਹੈ ਕਿ ਮੇਰੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਤਾਂ ਕਿ ਮੈਂ ਵੀ ਆਪਣੇ ਜੀਆਂ ਵਿੱਚ ਰਹਿ ਸਕਾਂ। ਮੇਰੀ ਤੇ ਇਹੀ ਗੁਜ਼ਾਰਿਸ਼ ਹੈ। ਹਾਂਜੀ।